Rajpura ਨੇੜਲੇ ਪਿੰਡ ਧਮੋਲੀ ਵਿਖੇ ਕਈ ਸਾਲ ਪੁਰਾਣੇ ਟੋਭੇ ਨੂੰ ਪੂਰ ਕੇ ਉਸ ਦੀ ਥਾਂ ਤੇ ਆਲੀਸ਼ਾਨ ਪਾਰਕ ਬਣਾਇਆ ਜਾ ਰਿਹਾ ਹੈ। ਇਸ ਪਾਰਕ ਵਿੱਚ ਜਿੱਥੇ ਪਿੰਡ ਦੇ ਲੋਕ ਸੈਰ ਕਰਿਆ ਕਰਨਗੇ, ਉੱਥੇ ਹੀ ਇਸ ਵਿੱਚ ਪੈਦਾ ਹੁੰਦੇ ਮੱਖੀਆਂ ਮੱਛਰਾਂ ਤੋਂ ਪਿੰਡ ਵਾਸੀਆਂ ਦਾ ਖਹਿੜਾ ਛੁੱਟ ਜਾਵੇਗਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਸ ਬੱਝ ਗਈ ਹੈ ਕਿ ਪਿੰਡ ਵਿੱਚ ਪਾਰਕ ਬਣ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web ਟੀਵੀ, ਮੈਂ ਤੁਹਾਡੇ ਨਾਲ ਰਣਜੀਤ ਸਿੰਘ। ਆਪਾਂ ਅੱਜ ਇੱਥੇ ਧਮੌਲੀ ਧਮੌਲੀ ਪਿੰਡ ਕੋਲ ਖੜੇ ਹਾਂ, ਜਿਹੜਾ ਰਾਜਪੁਰੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਸੀਗਾ। ਪਹਿਲਾਂ ਇਹ ਪਿੰਡ ਦੀ ਪੰਚਾਇਤ ਸੀਗੀ, ਪਰ ਹੁਣ ਉਦਮ ਸਦਕਾ, ਸਰਕਾਰੀ ਉਦਮ ਸਦਕਾ ਇਹ ਨਗਰ ਕੌਂਸਲ ਵਿੱਚ ਮਿਲ ਗਿਆ ਪਿੰਡ। ਪਰ ਇਸ ਪਿੰਡ ਦੀ ਹਾਲਤ ਹਲੇ ਵੀ ਕਾਫੀ ਜ਼ਿਆਦਾ ਬਦਤਰ ਅ, ਨਜ਼ਰ ਆਉਂਦੀ ਸੀਗੀ। ਜਦੋਂ ਵੀ ਪਿੰਡ ਦੇ ਵਿੱਚ ਵੜਦੇ ਸੀਗੇ, ਸਭ ਤੋਂ ਪਹਿਲਾਂ ਇੱਥੇ ਟੋਭਾ ਅ, ਨਜ਼ਰ ਆਉਂਦਾ ਸੀਗਾ, ਜਿਹੜਾ ਬਰਸਾਤੀ ਪਾਣੀ ਇਹਦੇ ਵਿੱਚ ਪੈਂਦਾ ਸੀਗਾ। ਇੱਥੇ ਮੱਛਰ ਮੱਖੀਆਂ ਬਹੁਤ ਜ਼ਿਆਦਾ ਦੁਖੀ ਕਰਦੇ ਸੀਗੇ ਤੇ ਲੋਕਾਂ ਨੂੰ ਹਰ ਟਾਈਮ ਡਰ ਲੱਗਿਆ ਰਹਿੰਦਾ ਸੀ ਆਪਣੇ ਛੋਟੇ ਛੋਟੇ ਬੱਚਿਆਂ ਦਾ ਵੀ ਕਿਤੇ ਇਸ ਟੋਭੇ ਦੇ ਵਿੱਚ ਕੋਈ ਡੁੱਬ ਨਾ ਜਾਵੇ। ਵੈਸੇ ਵੀ ਜਦੋਂ ਦੇਖਣ ਨੂੰ ਲੱਗਦਾ ਵੀ ਸਾਰੇ ਕਹਿੰਦੇ ਆ ਤੇ ਅਸੀਂ ਮ- ਸਰਕਾਰ ਦਾ ਇਹ ਵਾਅਦਾ ਹੈਗਾ ਲੋਕਾਂ ਨਾਲ ਵੀ ਜਿਹੜੇ ਪਿੰਡਾਂ ਨੂੰ ਹੈਗਾ ਉਹਨਾਂ ਸ਼ਹਿਰਾਂ ਵਰਗੀ ਲੁੱਕ ਦਿੱਤੀ ਜਾਊਗੀ। ਅੱਜ ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਐਮਸੀ ਸਾਹਿਬ ਗੁਰਵਿੰਦਰ ਸਾਹਿਬ, ਉਹਨਾਂ ਨਾਲ ਵੀ ਉਹ ਇਸ ਟੋਭੇ ਨੂੰ ਪਾਰਕ ਬਣਾਉਣ ਜਾ ਰਹੇ ਹੈ, ਕੀ ਕਹਿਣਾ ਚਾਹੁੰਦੇ ਆ। ਗੁਰਵਿੰਦਰ ਸਿੰਘ ਜੀ, ਤੁਹਾਡਾ Ajit Web ਟੀਵੀ ਦੇ ਸਾਥ ਨਿੱਘਾ ਸਵਾਗਤ ਹੈ। ਆਹ ਤੁਸੀਂ ਪਾਰਕ ਬਣਾਉਣ ਜਾ ਰਹੇ ਹੋ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਪਾਰਕ ਜੀ ਮੈਂ ਪਹਿਲਾਂ ਜਿਸ ਟਾਈਮ ਐਮਸੀ ਬਣਿਆ, ਮੈਂ ਲੋਕਾਂ ਨਾਲ ਪ੍ਰੋਮਿਸ ਕਰਿਆ ਸੀ ਵੀ ਜਦੋਂ ਮੈਂ ਐਮਸੀ ਬਣਾਂਗਾ, ਮੇਰਾ ਚੋਣ ਮੈਨੀਫੈਸਟੋ ਸੀ, ਉਹਦੇ 'ਚ ਮੈਂ ਕਿਹਾ ਸੀ ਵੀ ਮੈਂ ਜਿੱਦ- ਜਿੱਦਣ ਐਮਸੀ ਬਣ ਗਿਆ ਉਦਣ ਇੱਥੇ ਪਾਰਕ ਤੇ ਇੱਕ ਅੰਡਰਪਾਸ ਦੋਵੇਂ ਲਿਖ ਕੇ ਦਿੱਤਾ ਸੀ। ਹੁਣ ਵੀ ਉਹ ਲੋਕ ਮੇਰੇ ਚੋਣ ਮੈਨੀਫੈਸਟੋ ਜੇਬ 'ਚ ਪਾਈ ਫਿਰ ਰਹੇ ਆ। ਉਹ ਮੈਂ ਪੰਜ ਸਾਲਾਂ ਬਾਅਦ ਕਹਿੰਦੇ ਤੈਨੂੰ ਪੁੱਛਾਂਗੇ ਵੀ ਜੇ ਐਡੇ ਐਡੇ ਵਾਅਦੇ ਕਰ ਰਿਹਾ ਤੂੰ ਪੂਰੇ ਵੀ ਕਰ ਦੇਗਾ। ਪਰ ਮੈਂ ਉਸ ਟਾਈਮ ਕਿਹਾ ਸੀ ਮੈਂ ਜ਼ਰੂਰ ਵਾਅਦੇ ਜੇ ਦੇਖਾ ਕਰ ਰਿਹਾ, ਮੈਂ ਮੈਂ ਉਸੇ ਦਿਨ ਦਾ ਲੱਗਿਆ ਹੋਇਆ ਹੈ ਪਾਰਕ ਨੂੰ ਔਰ ਅੰਡਰਪਾਸ ਨੂੰ।
ਇਹ ਕਿੰਨਾ ਅਹ ਕਿੰਨਾ ਕੁ ਕ- ਥਾਂ, ਟੋਟਲ ਕਿੰਨੀ ਥਾਂ ਹੈਗੀ ਹੈ?
ਇਹ ਟੋਟਲ ਹੀ ਸਾਢੇ ਤਿੰਨ ਚਾਰ ਕਿੱਲੇ ਥਾਂ ਹੈ। ਇਹ ਟੋ- ਟੋਬੇ ਦਾ ਨੰਬਰ ਹੈ ਪੰਜ ਸੌ ਪਚੱਤਰ ਛਿਹੱਤਰ ਸਤੱਤਰ।
ਤੇ ਇਸ ਤੋਂ ਪਹਿਲਾਂ ਜਦੋਂ ਜਿਵੇਂ ਆਪ ਦੇਖ ਰਹੇ ਹੈ, ਲੋਕਾਂ ਨੂੰ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ?
ਇੱਥੇ ਜੀ ਉਹ ਬਹੁਤ ਜ਼ਿਆਦਾ ਮੱਖੀ ਮੱਛਰ ਗੰਦ ਇੰਨਾ ਸੀ ਇੱਥੇ ਨਾ ਬੰਦਾ ਲੰਘ ਨਹੀਂ ਸਕਦਾ। ਮੱਛਰ ਤਾਂ ਇੰਨੇ ਆ, ਯਾਨੀ ਬਰਸਾਤਾਂ ਦੇ ਦਿਨਾਂ 'ਚ ਇੰਨੇ ਲੋਕ ਦੁਖੀ ਸੀ ਨਾ ਵੀ ਇੱਥੇ ਅਹ, ਬਿਮਾਰੀ ਵੀ ਫੈਲਣ ਦਾ ਖਤਰਾ ਸੀ।
ਇਹ ਹੁਣ ਤੁਸੀਂ ਜੇਬੀਸੀ ਮਸ਼ੀਨ ਲਾਈ ਹੋਈ ਹੈ, ਇਹਦੇ ਨਾਲ ਕੀ ਕਰ ਰਹੇ ਹੋ? ਜੇਬੀਸੀ ਮਸ਼ੀਨ ਨਾਲ ਕੀ ਕਰ ਰਹੇ ਹੋ?
ਇਹ ਜੇਬੀਸੀ ਮਸ਼ੀਨ ਤਾਂ ਲਾਈ ਹੈ ਜੀ, ਇਹਦੇ ਅੰਦਰ ਦਲਦਲ ਪਈ ਹੈ, ਇਹ ਦਲਦਲ ਦਾ ਤ- ਤੇਜ਼ਾਬ ਹੈ। ਜੇਕਰ ਪਾਰਕ ਬਣਾਵਾਂਗੇ ਇੱਥੇ ਇਹਦੇ ਦਰਖਤ ਲਾਣਗੇ, ਉਹ ਦਰਖਤ ਹਰੇ ਨਹੀਂ ਹੋਣਗੇ, ਘਾਹ ਲਾਵਾਂਗੇ ਘਾਹ ਨਹੀਂ ਹਰਾ ਹੋਵੇਗਾ। ਇਸ ਕਰਕੇ ਇਹ ਦਲਦਲ ਚਾਰ ਫੁੱਟ ਤੱਕ ਕੱਢਣੀ ਜ਼ਰੂਰੀ ਹੈ।
ਅ, ਤੁਹਾਡਾ ਕਹਿਣ ਦਾ ਭਾਵ ਹੈ ਵੀ ਜਿਹੜੀ ਦਲਦਲ ਹੈਗੀ ਹੈ, ਇੱਕ ਤਾਂ ਤੇਜ਼ਾਬ ਤੇਜ਼ਾਬੀ ਬਣ ਚੁੱਕੀ ਹੈ।
ਤੇ ਇਹਨੇ ਉਹਨਾਂ ਦੇ ਜੜ੍ਹਾਂ ਫੂਕ ਦੇਣੀਆਂ ਤੇ ਅਹ, ਇਹਦੇ ਘਾਹ ਫੂਕ ਫੂਕ ਦੇਣੇ ਆ। ਇਹ ਕਿੰਨ- ਕਿੰਨੇ ਟੋਟਲ ਕਿੰਨੇ ਦਾ ਪ੍ਰੋਜੈਕਟ ਹੈ ਜੀ ਇਹ?
ਇਹ ਮੈਂ ਪਹਿਲੇ ਜੇ ਮੈਂ ਐਮਸੀ ਬਣਿਆ, ਪਹਿਲੀ ਮੀਟਿੰਗ 'ਚ ਮੈਂ ਇਹਦਾ ਐਸਟੀਮੇਟ ਪਾਸ ਕਰਾਇਆ ਸੀ, ਇਕਵੰਜਾ ਲੱਖ ਸੱਠ ਹਜ਼ਾਰ ਦਾ ਇਹਦਾ ਐਸਟੀਮੇਟ ਬਣਿਆ ਹੋਇਆ ਸੀ। ਫਿਰ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਪਿਛਲੇ ਸਰਕਾਰ 'ਚ ਹਰਦਿਆਲ ਕੰਬੋਜ ਜੀ ਨੂੰ, ਪਰ ਉਹਨਾਂ ਨੇ ਕੋਸ਼ਿਸ਼ ਕਰੀ, ਪਰ ਉਹਨਾਂ ਦੀ ਕੋਸ਼ਿਸ਼ ਖਾਮ ਨਾਕਾਮਯਾਬ ਰਹੀ। ਹੁਣ ਮੈਡਮ ਜੀ ਨੂੰ ਮੈਂ ਬੇਨਤੀ ਕੀਤੀ ਵੀ ਇਹ ਮੇਰਾ ਪ- ਪਹਿਲੇ ਪਹਿਲ ਕੇ ਆਧਾਰ 'ਤੇ ਕੰਮ ਕੀਤਾ ਹੈ। ਉਹਨਾਂ ਨੇ ਪ੍ਰੋਮਿਸ ਕਰਿਆ ਤਾ ਵੀ ਮੈਂ ਇਹ ਤੈਨੂੰ ਬਣਾ ਕੇ ਦਵਾਂਗੀ। ਉਹਨਾਂ ਨੇ ਇਹਦਾ ਉਹਨਾਂ ਦਾ ਨੀਂਹ ਪੱਥਰ ਰੱਖਿਆ, ਪਰ ਇਹ ਕੰਮ ਸ਼ੁਰੂ ਕਰਾਤਾ ਜੀ।
ਅਹ ਇਹ ਸੀ ਸਾਡੇ ਨਾਲ ਐਮਸੀ ਗੁਰਵਿੰਦਰ ਸਿੰਘ ਜੀ। ਇਹਨਾਂ ਨਾਲ ਆਪਾਂ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਕਿ ਅਸੀਂ ਅਮ, ਜਦੋਂ ਪ- ਚੋਣਾਂ ਦੇ ਵਿੱਚ ਖੜੇ ਸੀਗੇ, ਸਾਡਾ ਸਭ ਤੋਂ ਪਹਿਲਾਂ ਜਿਹੜਾ ਚੋਣ ਮੈਨੀਫੈਸਟੋ ਸੀਗਾ, ਉਹਦੇ ਵਿੱਚ ਇਹਨਾਂ ਨੇ ਪਹਿਲਾਂ ਡਿਮਾਂਡ ਇਹਨਾਂ ਨੇ ਪਿੰਡ ਵਾਸੀਆਂ ਨੇ ਇਹਨਾਂ ਨਾਲ ਰੱਖੀ ਸੀਗੀ ਤੇ ਹੁਣ ਇਹ ਅਮ, ਜਿਹੜਾ ਟੋਭਾ ਹੈਗਾ, ਇਹ ਪਾਰਕ ਦਾ, ਮ- ਬਣਦਾ ਜਾ ਰਿਹਾ ਤੇ ਇਹਦੀ ਸੁੰਦਰ ਲੁੱਕ ਬਣਦੀ ਜਾ ਰਹੀ ਹੈ। ਇਸ ਤੋਂ ਬਿਨਾਂ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਕੀ ਕਹਿਣਾ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰ ਐਡਵੋਕੇਟ ਮਨਿੰਦਰ ਸਿੰਘ ਵਾਲੀਆ ਜੀ। ਇਹ ਸਾਰੇ ਜਿਹੜਾ ਕੰਮ ਪਿੰਡ ਧਮੋਲੀ ਵਿਖੇ ਹੋ ਰਿਹਾ, ਇਹਦਾ ਸਿਹਰਾ ਸਾਡੇ ਐਮਸੀ ਸਾਹਿਬ ਗੁਰਵਿੰਦਰ ਸਿੰਘ ਜੀ ਨੂੰ ਜਾਂਦਾ ਹੈ, ਕਿਉਂਕਿ ਇਹ ਪਹਿਲਾਂ ਵੀ ਪਿੰਡ ਦੇ ਸਰਪੰਚ ਰਹਿ ਚੁੱਕੇ ਹੈ। ਪਹਿਲਾਂ ਵੀ ਇਹਨਾਂ ਨੇ ਕਈ ਜਿਹੜੇ ਪਿੰਡ ਦੀਆਂ ਗਲੀਆਂ ਨਾਲੀਆਂ ਦੇ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਵਾਏ ਹੈ, ਪਿੰਡ ਦੀ ਟੈਂਕੀ ਲਵਾਈ, ਤੇ ਹੁਣ ਜਿਹੜੀ ਸਭ ਤੋਂ ਵੱਡੀ ਸਮੱਸਿਆ ਸਾਡੇ ਉਰੇ ਅੰਡਰਪਾਸ ਦੀ ਸੀਗੀ, ਉਹ ਵੀ ਸਾਡੇ ਐਮਸੀ ਸਾਹਿਬ ਨੇ ਮਨਜ਼ੂਰ ਕਰਾਤਾ। ਮਤਲਬ ਜਿਹੜੇ ਪਿੰਡ ਦੇ ਮੇਨ ਵੱਡੇ ਕੰਮ ਹੋਣ ਵਾਲੇ ਸੀਗੇ, ਉਹ ਐਮਸੀ ਸਾਹਿਬ ਦੀ ਜਿਹੜੀ ਰਹਿਨੁਮਾਈ ਹੇਠ ਪੂਰੇ ਹੋ ਰਹੇ ਆ ਜੀ।
ਇਹ ਇਹ ਜਿਹੜਾ ਤੁਸੀਂ ਪ- ਪਾਰਕ ਬਣਾਉਣ ਜਾ ਰਹੇ ਹੈ, ਇਹ ਇਹ- ਇਹਦੇ ਪਿੱਛੇ ਤੁਸੀਂ ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਇਹਦਾ ਜਿਹੜਾ ਸਿਹਰਾ ਹੈਗਾ, ਇਹ ਤੁਸੀਂ ਕਿਹਨੂੰ ਮੰਨਣਾ ਚਾਹ ਰਹੇ ਹੋ?
ਇਹ ਸਾਡੇ ਗੁਰਵਿੰਦਰ ਸਿੰਘ ਐਮਸੀ ਸਾਹਿਬ ਤੇ ਨੀਨਾ ਮਿੱਤਲ ਮੈਡਮ ਨੂੰ ਜਾਂਦਾ ਹੈ, ਕਿਉਂਕਿ ਇਹ ਸਾ- ਸਾਡੇ ਅਸੀਂ ਬਚਪਨ ਤੋਂ ਦੇਖ ਰਹੇ ਹਾਂ ਉਰੇ। ਜਦੋਂ ਅਸੀਂ ਸਕੂਲ ਪੜ੍ਹਦੇ ਹੁੰਦੇ ਸੀਗੇ, ਸਾਡੇ ਸਕੂਲ 'ਚ ਮੈਡਮਾਂ ਵੀ ਪੁੱਛਦੀਆਂ ਹੁੰਦੀਆਂ ਸੀਗੀ ਵੀ ਤੁਹਾਡੇ ਧਮੋਲੀ ਪਿੰਡ ਦਾ ਇੰਨਾ ਬੁਰਾ ਹਾਲ ਕਿਉਂ ਹੈ? ਤੇ ਇਹ ਇੰਨੇ ਲੰਬੇ ਸਮੇਂ ਤੋਂ ਬਾਅਦ ਜੇ ਅੱਜ ਇਹ ਤਰੱਕੀ ਦਾ ਕੰਮ ਹੋ ਰਿਹਾ ਹੈ, ਤਾਂ ਇਹਦਾ ਸਿਹਰਾ ਸਾਡੇ ਗੁਰਵਿੰਦਰ ਸਿੰਘ ਐਮਸੀ ਸਾਹਿਬ ਨੂੰ ਜਾਂਦਾ ਜੀ।
ਅਹ ਤੁਹਾਨੂੰ ਲੱਗ ਲੱਗਦਾ ਵੀ ਜਲਦੀ ਇਹ ਜਿਵੇਂ ਅੱਜ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ, ਹੋਰ ਟਰਾਲੀਆਂ ਲੱਗੀਆਂ ਹੋਈਆਂ, ਗਾਰ ਚੱਕੀ ਜਾ ਰਹੀ ਹੈ, ਵੀ ਜਲਦੀ ਕੰਮ ਨਿਬੜ ਜਾਊ, ਤੁਹਾਨੂੰ ਆਸ ਹੈਗੀ ਹੈ ਜੀ?
ਜੀ ਬਿਲਕੁਲ, ਦੇਖੋ ਕੰਮ 'ਚ ਜੇ- ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ, ਉਹਦੇ ਹਿਸਾਬ ਨਾਲ ਤਾਂ ਬੜੀ ਜਲਦੀ ਕੰਪਲੀਟ ਹੋਣਾ ਚਾਹੀਦਾ ਜੀ। ਬਾਕੀ ਸਾਡੇ ਐਮਸੀ ਸਾਹਿਬ ਜ਼ਿਆਦਾ ਦੱਸਣਗੇ ਇਹਦੇ ਬਾਰੇ ਜੀ।
ਅਹ ਧਮੌਲੀ ਪਿੰਡ ਦੇ ਵਿੱਚ ਲੋਕਾਂ ਦੀ ਮੁੱਖ ਮੰਗ ਸੀਗੀ, ਜਿਹੜਾ ਟੋਭਾ ਸੀਗਾ ਇਹ ਬਹੁਤ ਬੁਰੀ ਤਰ੍ਹਾਂ ਪਾਣੀ ਨਾਲ ਭਰਿਆ ਹੋਇਆ ਸੀਗਾ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਇੱਧਰ ਮ- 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 ਦਿਖਾਣ ਟੋਭੇ ਦਾ ਕਿੰਨਾ ਮਾੜਾ ਹਾਲ ਹੈ, ਕਿੰਨਾ ਤੇ ਗੰਦ ਮੱਚਿਆ ਪਿਆ, ਤਿੰਨ ਤਿੰਨ ਚਾਰ ਚਾਰ ਫੁੱਟ ਇੱਥੇ ਅਹ ਗੰਦਗੀ ਚੜੀ ਪਈ ਹੈ, ਦਲਦਲ ਚੜੀ ਪਈ ਹੈ, ਸਾਰਾ ਤੇਜ਼ਾਬੀ ਹੋਇਆ ਪਿਆ। ਇਸ ਤੋਂ ਬਾਅਦ ਆਪਾਂ ਹੋਰਾਂ ਲੋਕਾਂ ਨਾਲ ਵੀ ਇੱਥੇ ਮ- ਸਾਡੇ ਨਾਲ ਮੌਜੂਦ ਹੈਗੇ ਆ ਪਿੰਡ ਦੇ ਹੋਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਅਹ ਬਾਪੂ ਜੀ, ਕੀ ਨਾਮ ਆਪਣਾ?
ਜਗਜੀਤ ਸਿੰਘ ਹੈ ਜੀ।
ਇਹ ਜਿਹੜਾ ਟੋਭਾ ਬਣ- ਮੈਂ- ਮ- ਪੂਰ ਕੇ ਇਹਨੂੰ ਪਾਰਕ ਬਣਾਇਆ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਹੁਤ ਵਧੀਆ ਬਣ ਜਾਏਗਾ ਜੀ, ਇਹ ਪਾਰਕ ਬਣ ਗਈ, ਬੱਚਿਆਂ ਦੇ ਖੇਲਣ ਵਾਸਤੇ ਜਗ੍ਹਾ ਬਣ ਜਾਏਗੀ ਜੀ। ਬਾਕੀ ਜਿਹੜਾ ਮਰਜ਼ੀ ਬੰਦਾ ਸੈਰ ਕਰੇ, ਇੱਕ ਗੰਦ ਚੱਕਿਆ ਜਾਏਗਾ।
ਇੱਥੇ ਨੇੜੇ ਤੇੜੇ ਪਾਰਕ ਕੋਈ ਸੀਗਾ ਨਹੀਂ ਪਹਿਲਾਂ?
ਕੋਈ ਪਾਰਕ ਨਹੀਂ ਹੈ ਪਿੰਡ 'ਚ, ਕੋਈ ਕੋਈ ਪਾਰਕ ਨਹੀਂ ਹੈਗਾ ਹਾਂ।
ਬ- ਬੱਚੇ ਵਗੈਰਾ ਤੁਹਾਡੇ ਪਿੰਡ ਦੇ ਫਿਰ ਕਿੱਥੇ ਖੇਡਦੇ ਖੁੱਡਦੇ ਸੀਗੇ ਜੀ?
ਕਿੱਥੇ ਨਹੀਂ ਖੇਡਦੇ ਜੀ, ਇੱਥੇ ਹੀ ਰਹਿੰਦੇ ਆ ਬਸ, ਗਲੀਆਂ ਗੁਲੀਆਂ 'ਚ ਖੇਡਦੇ ਆ।
ਮਤਲਬ ਤੁਹਾਡੀ ਮੁੱਖ ਮੰਗ ਸੀ ਤੁਹਾਡੇ ਤੁਹਾਡੇ ਪਿੰਡ ਦੀ?
ਹਾਂ ਵੀ ਇਹ ਪਾਰਕ ਬਣ ਜਾਏਗਾ। ਪਹਿਲਾਂ ਦੇ ਵਿੱਚ ਪਿੰਡ ਦਾ ਨਾਲੀਆਂ ਦਾ ਪਾਣੀ ਆਉਂਦਾ ਤਾ।
ਅੱਛਾ।
ਹੁਣ ਉਹ ਸੀਵਰੇਜ ਪੈ ਗਿਆ ਪਿੰਡ ਦੇ ਵਿੱਚ, ਹੁਣ ਤਾਂ ਇਹ ਬਰਸਾਤੀ ਪਾਣੀ ਦਾ, ਬਰਸਾਤੀ ਪਾਣੀ ਦੇ ਹੁਣ ਪੈਪ ਉਹ ਪੈ ਜਾਏਗੀ, ਬਾਹਰ ਨਿਕਾਸੀ ਹੋ ਜਾਏਗੀ ਤੇ ਉਰੇ ਪਾਰਕ ਬਣ ਜਾਏਗੀ, ਵਧੀਆ ਬਣ ਜਾਏਗਾ।
ਅਹ ਪਿੰਡ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਹੜਾ ਪਾਰ- ਪਾਰਕ ਜਿਹਾ ਬਣ ਰਿਹਾ। ਇਹਦੇ ਨਾਲ ਹੀ ਆਪਾਂ ਹੋਰ ਬ- ਅਮ ਸਰਦਾਰ ਜੀ ਖੜੇ ਆ, ਬਾਈ ਜੀ ਅਹ ਪਿੰਡ ਵਾਲੇ। ਅਹ ਬਾਈ ਜੀ, ਕੀ ਨਾਮ ਹੈ ਆਪਣਾ?
ਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਧਮੋਲੀ ਹੈ ਜੀ, ਵਾਰਡ ਨੰਬਰ ਇੱਕੀ ਜੀ।
ਅਹ ਇਹ ਜਿਹੜਾ ਪਾਰਕ ਬਣਨ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ ਕਿ ਤੁਹਾਨੂੰ ਕਿੰਨਾ ਕੁ ਵਧੀਆ ਲੱਗ ਰਿਹਾ ਜੀ?
ਇਹ ਜੀ ਅਸੀਂ ਬਚਪਨ ਤੋਂ ਦੇਖ ਰਹੇ ਹਾਂ ਤਾਂ ਬੜਾ ਮਾੜਾ ਹਾਲ ਹੈ ਜੀ, ਮੱਖੀ ਮੱਛਰ ਬਹੁਤ ਹੈ, ਇੱਕ ਉਰੇ ਬੱਚਿਆਂ ਦੇ ਗਿਰਨ ਦਾ ਖਤਰਾ ਰਹਿੰਦਾ ਜੀ, ਕਈ ਵਾਰ ਜਾਨਵਰ ਵੀ ਫਸ ਜਾਂਦਾ ਸੀਗੇ ਜੀ ਵਿੱਚ। ਇਹ ਐਮਸੀ ਸਾਹਿਬ ਦੇ ਜੀ ਅਹ ਮਿਹਰ ਸਦਕਾ ਜੀ ਵਧੀਆ ਕੰਮ ਹੋ ਰਿਹਾ ਜੀ ਤੇ ਮੈਡਮ ਜੀ ਨੀਲਾ ਮਿੱਤਲ ਜੀ ਨੀਂਹ ਪੱਥਰ ਰੱਖ ਕੇ ਗਏ ਆ ਜੀ ਤੇ ਅਸੀਂ ਚਾਹੁੰਦੇ ਹਾਂ ਜੀ ਉਰੇ ਪਾਰਕ ਬਣੇ ਤਾਂ ਕਿ ਬੱਚੇ ਖੇਡਣ ਜੀ, ਬਜ਼ੁਰਗ ਸੈਰ ਕਰਨ ਤੇ ਪਿੰਡ ਦੀ ਸੁੰਦਰਤਾ ਵਿੱਚ ਵਾਧਾ ਹੋਵੇ।
ਪਿੰਡ ਦੇ ਲੋਕਾਂ ਦਾ ਬਹੁਤ ਅਹ, ਵੱਡਾ ਉਪਰਾਲਾ ਹੈਗਾ। ਇਹਨਾਂ ਦਾ ਕਹਿਣਾ ਕਿ ਐਮਸੀ ਸਾਹਿਬ ਦੇ ਉਪਰਾਲੇ ਸਦਕਾ ਇਹਨਾਂ ਦੀ ਮੁੱਖ ਮੰਗ ਸੀਗੀ, ਬਹੁਤ ਗੰਦ ਮੱਚਿਆ ਹੋਇਆ ਸੀ ਬਿਲਕੁਲ ਅਹ, ਪਿੰਡ ਦੇ ਬਿਲਕੁਲ ਨਾਲ ਹੀ ਉਧਰ ਪਾਸੇ ਸੜਕ ਹੈ, ਸੜਕ ਦੂਜੇ ਪਾਸੇ ਪਿੰਡ ਹੈ, ਪਿੰਡ ਦੇ ਇਧਰਲੇ ਪਾਸੇ ਟੋਭਾ ਹੈਗਾ, ਚਾਰ ਚਾਰ ਫੁੱਟ ਪਾਣੀ ਇੱਥੇ ਬਰਸਾਤੀ ਖੜ ਜਾਂਦਾ। ਹਰ ਟਾਈਮ ਇੱਥੇ ਮੱਖੀਆਂ ਮੱਛਰ ਖੜੇ ਰਹਿੰਦੇ ਸੀਗੇ, ਕਈ ਵਾਰੀ ਕੋਈ ਬਿਮਾਰੀ ਵੀ ਸਿਰ ਚੱਕ ਚੱਕ ਸਕਦੀ ਸੀਗੀ, ਬੱਚੇ ਵੀ ਇਸ ਪਾਣੀ ਡੁੱਬ ਸਕਦੇ ਸੀਗੇ। ਪਰ ਹੁਣ ਜਿਉਂ ਹੀ ਪਾਰਕ ਦਾ ਕੰਮ ਸ਼ੁਰੂ ਹੋਇਆ, ਲੋਕਾਂ ਦੇ ਅੰਦਰ ਬਹੁਤ ਜ਼ਿਆਦਾ ਖੁਸ਼ੀ ਦੀ ਅਹ, ਲਹਿਰ ਦੌੜੀ ਜਾ ਰਹੀ ਹੈ।